ਤਾਂ PB-MEDIA channel ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਆਪਾਂ Sidhu Moosewala ਦੇ ਨਵੇਂ ਰਿਲੀਜ਼ ਹੋਏ ਗਾਣੇ ਅਟੈਚ ਦੇ ਬਾਰੇ ਤੇ ਨਾਲ ਹੀ ਉਸਦੇ ਛੋਟੇ ਭਰਾ ਦੀ ਇੱਕ ਵੀਡੀਓ ਵਾਇਰਲ ਹੋਈ ਹੈਗੀ ਨਵੀਂ, ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਸਿੱਧੂ ਦੀ ਡੈਥ ਤੋਂ ਬਾਅਦ ਪਹਿਲੀ ਵਾਰ ਆਪਾਂ ਨੂੰ ਕੋਈ ਇਦਾਂ ਦਾ ਗਾਣਾ ਸੁਣਨ ਨੂੰ ਮਿਲਿਆ ਹੈਗਾ ਜਿਸ ਦੀ ਵੀਡੀਓ ਦੇ ਵਿੱਚ ਆਪਾਂ ਨੂੰ ਅਸਲੀ ਸਿੱਧੂ ਦੇਖਣ ਨੂੰ ਮਿਲਿਆ ਹੋਵੇ। ਤੇ ਅੱਜ 10 ਵਜੇ ਅਟੈਚ ਗਾਣੇ ਦੀ ਫਾਈਨਲੀ ਵੀਡੀਓ ਡ੍ਰੌਪ ਹੋਈ ਹੈਗੀ ਤੇ ਗਾਣਾ ਓਵਰਆਲ ਪੂਰਾ ਘੈਂਟ ਹੈਗਾ। ਤੇ ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਤੇ ਇਸ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈਗੀ ਸਿੱਧੂ ਦੇ ਛੋਟੇ ਭਰਾ ਦੀ, ਜਿੱਥੇ ਕਿ ਬਹੁਤ ਸਾਰੇ ਫੈਨ ਪੇਜਸ ਦੇ ਵੱਲੋਂ ਇਸ ਵੀਡੀਓ ਨੂੰ ਸ਼ੇਅਰ ਕੀਤਾ ਜਾ ਰਿਹਾ ਹੈਗਾ। ਇਸ ਵੀਡੀਓ ਦੇ ਉੱਪਰ ਸਿੱਧੂ ਦਾ ਨਵਾਂ ਗਾਣਾ ਯੂਜ਼ ਕੀਤਾ ਗਿਆ ਹੈਗਾ ਜਿਸ ਦਾ ਨਾਮ ਹੈਗਾ ਅਟੈਚ, ਜੋ ਵੀਡੀਓ ਕਲਿੱਪ ਤੁਸੀਂ ਅੱਗੇ ਵੇਖ ਸਕਦੇ ਹੋ।
ਕਰੀ ਜਾਵਾਂ ਕੈਚ ਤੇਰੇ ਨਾਲ, ਪਤਾ ਨਹੀਂ ਕਿਉਂ ਜਾਵਾਂ ਹੋਈ ਅਟੈਚ ਤੇਰੇ ਨਾਲ।
ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਇੱਕ ਕਮੈਂਟ ਜ਼ਰੂਰ ਕਰਿਓ ਤੇ ਇਦਾਂ ਦੀਆਂ ਸੋਸ਼ਲ ਮੀਡੀਆ ਤੇ ਸਾਨੂੰ ਬਹੁਤ ਸਾਰੀਆਂ ਵੀਡੀਓਜ਼ ਮਿਲਦੀਆਂ ਰਹਿੰਦੀਆਂ ਨੇ ਤੇ ਆਪਾਂ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹਿਣੇ ਹੈਗੇ। ਤੇ ਤੁਹਾਡੀ ਕੋਈ ਵੀ ਵੀਡੀਓ ਮਿਸ ਨਾ ਹੋਵੇ ਤਾਂ ਤੁਸੀਂ ਇਸ ਦੇ ਲਈ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਜੋ ਅਸੀਂ ਜਦੋਂ ਵੀ ਨਵੀਂ